ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ GSB _vloger channel ਦੇ ਵਿੱਚ। ਗਾਇਸ, ਤੁਹਾਡਾ ਭਰਾ ਹੁਣ ਤਿਆਰ ਤਿਉਰ ਹੋ ਕੇ ਬਾਹਰ ਆਇਆ। ਮੈਂ ਕਿਹਾ ਚੱਲ ਸ਼ੂਟ ਕਰ ਲਈ ਮਾੜਾ ਵਲੋਗ। ਤੇ ਗਾਇਸ, ਪੱਗ ਅੱਜ ਬੰਨੀ ਹੈ ਸਿੰਪਲ, ਬਿਲਕੁਲ ਸਿੰਪਲ। ਤੇ ਪਹਿਲਾਂ ਗਾਇਸ ਮੈਂ ਬੰਨਣ ਲੱਗਾ ਬੰਨਣ ਲੱਗਾ ਹਾਂ ਇੱਕ ਲੜ ਦੇ ਦੋ ਲੜ, ਤੇ ਉਹ ਮੈਂ ਬੰਨ ਕੇ ਵੇਖ ਲਈ, ਜਲਦੀ ਉੱਠਿਆ ਤਾਂ ਹੀ, ਤੇ ਉਹ ਬੜੀ ਨਿੱਕੀ ਜਿਹੀ ਬੱਝੀ, ਇਸ ਕਰਕੇ ਫਿਰ ਮੈਂ ਆਹੀ ਬੰਨ੍ਹ ਲਈ। ਤੇ ਹੁਣ ਆਹ ਬੰਨ੍ਹ ਲਈ ਗਾਇਸ ਪੱਗ। ਖਾਣੇ ਰੋਟੀ ਪਾਣੀ, ਫਿਰ ਚੱਲਦੇ ਗਾਇਸ ਸਕੂਲੇ। Bye bye. ਹਾਂਜੀ ਦੋਸਤੋ, ਹੁਣ ਮੈਂ ਸਕੂਲੋਂ ਆ ਚੁੱਕਾ। ਸਕੂਲੋਂ ਆ ਕੇ ਮੈਂ ਲਾ ਲਈ ਅੱਜ ਪੱਗ, ਕਿਉਂਕਿ ਗਰਮੀ ਬੜੀ ਲੱਗੀ ਸੀ। ਮੈਂ ਆ ਕੇ ਨਹਾ ਧੋ ਲਿਆ ਤੇ ਕੱਪੜੇ ਚੇਂਜ ਕਰ ਲਏ, ਤੇ ਕਰਕੇ ਹੁਣ ਮੈਂ ਗਾਇਸ ਨਿੱਕਾ ਜਿਹਾ ਪਰਨਾ ਬੰਨ੍ਹ ਲਿਆ। ਤੇ ਹੁਣ ਮੈਂ ਰੋਟੀ ਪਾਣੀ ਖਾਣਾ ਤੇ ਤੁਹਾਨੂੰ ਮਿਲਦਾ ਗਾਇਸ ਮੈਂ ਬਾਅਦ ਵਿੱਚ। Bye bye. ਹਾਂਜੀ ਦੋਸਤੋ, ਟਿਊਸ਼ਨ ਦਾ ਟਾਈਮ ਹੋ ਚੁੱਕਾ ਹੈ ਤੇ ਚੱਲਾਂਗਾ ਜੀ ਮੈਂ ਟਿਊਸ਼ਨ ਤੇ। ਹਾਂਜੀ ਦੋਸਤੋ, ਤੇ ਚਲੀ ਗਿਆ ਟਿਊਸ਼ਨ ਤੇ। ਪਰਨਾ ਉਦੋਂ ਦਾ ਹੀ ਮਾੜਾ ਮੋਟਾ ਲਪੇਟਿਆ। ਚੱਲਦੇ ਗਏ ਟਿਊਸ਼ਨ ਤੇ, ਤੁਹਾਨੂੰ ਮਿਲਦਾ ਮੈਂ ਸਿੱਧਾ ਟਿਊਸ਼ਨ ਤੋਂ ਆ ਗਿਆ ਗਾਇਸ। ਬਾਏ ਬਾਏ ਦੋਸਤੋ। ਹਾਂਜੀ ਦੋਸਤੋ, ਹੁਣ ਟਿਊਸ਼ਨ ਤੋਂ ਆ ਚੁੱਕੇ। ਟਿਊਸ਼ਨ ਤੋਂ ਆ ਕੇ ਬਾਹਰ ਤੋਂ ਹੁਣ ਚੱਲੇ ਗਾਇਸ ਘਰੇ। ਵੱਜੇ ਨੇ ਛੇ ਦਸ ਤੇ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ, ਧੁੱਪ ਤੇ ਬਹੁਤ ਆ। ਚਲੀਏ ਗਾਇਸ ਘਰੇ। ਮੇਰੇ ਨਾਲ ਗੁਰਨੀਤ ਭਾਜੀ ਵੀ ਹੈਗੇ ਨੇ। ਕਿੱਦਾਂ ਗੁਰਨੀਤ? ਤੇ ਚੱਲੀਏ ਗਾਇਸ ਹੁਣ ਆਪਾਂ ਘਰੇ। ਤੂੰ ਬਾਈ ਲਿਸ਼ਕੀ ਜਾਂਦਾ ਹੈ। ਗਾਇਸ, ਹੁਣ ਆਪਾਂ ਮਤਾਬ ਘਰੇ ਆਏ ਹਾਂ। ਮੈਂ ਕਿਹਾ ਦੋ ਕੁ ਮਿੰਟ ਵੀਰ ਭਰਾ ਨੂੰ ਮਿਲ ਜੀਏ ਤੇ ਗੱਲਬਾਤ ਸੁਣਾਉਣੀ ਸੀ ਉਹ ਵਾਲੀ ਤੇ ਹਰਮਨ ਵਾਲੀ, ਉਹ ਸੁਣਾਉਣ ਆਇਆ। ਤੇ ਹੁਣ ਚੱਲ ਜਾਣਾ ਆਪਾਂ ਘੜੀ ਕਰੂੰ। ਜਸ ਭਾਈ ਹੈ ਨਹੀਂ ਘਰੇ, ਤੇ ਹੁਣ ਚੱਲਦੇ ਗਾਇਸ ਘੜੀ ਕਰੂੰ ਘਰੇ। Bye bye. ਹਾਂਜੀ ਦੋਸਤੋ, ਮੈਂ ਟਿਊਸ਼ਨ ਤੋਂ ਆ ਚੁੱਕਾ, ਮਤਲਬ ਮਤਾਬ ਘਰੋਂ ਆ ਚੁੱਕਾ ਹਾਂ ਤੇ ਮਤਾਬ ਘਰੋਂ ਆ ਕੇ ਹੁਣ ਲੈ ਲਿਆ ਡੋਲੂ ਤੇ ਜਾਣਾ ਗਾਇਸ। ਉਹ ਤਾਂ ਜਿੰਮ ਚਲ ਗਏ ਆ, ਹੁਣ ਮੈਂ ਜਾਣਾ ਦੁੱਧ ਲੈਣ। ਚਲੀਏ ਗਾਇਸ ਦੁੱਧ ਲੈਣ। ਬੜਾ ਤਕੜਾ ਕੰਮ ਗਾਇਸ, ਰੋਜ਼ ਦੁੱਧ ਲੈਣ ਜਾਣਾ। ਕੌਣ ਰੋਜ਼ ਦੁੱਧ ਲੈਣ ਜਾਂਦਾ? ਤੁਹਾਡਾ ਭਰਾ। ਇਹ ਗਾਲਾਂ ਪੈਣੀਆਂ ਜੇ ਨਾ ਗਿਆ ਤੇ। ਚਲੀਏ ਗਾਇਸ ਹੁਣ। ਚਲੋ ਗਾਇਸ, ਹੁਣ ਮੈਂ ਆ ਚੁੱਕਾ ਗੁਰਦਾਰੇ ਹੈ। ਬਸ ਮੈਂ ਆ ਗਿਆ ਸੁੱਖਾ ਸਿੰਘ ਆ ਕੇ। ਗਾਇਸ, ਸਵੇਰੇ ਛਬੀਲ ਲਾਉਣੀ ਅੰਕਲ ਹੋਣਾ ਨੇ। ਕੋਈ ਨਾ ਰੱਖ ਦਿੰਨੇ, ਹੁਣ ਮੈਂ ਕਰਾਵਾਂ ਤੇ ਸੁੱਖਾ ਚਲੀਏ ਗਾਇਸ ਹੁਣ ਤੇ ਸੁੱਖਾ ਸਿੰਘ ਕਰਾਈਏ। ਹੈ ਹੋ ਗਿਆ, ਹੋ ਗਿਆ। ਹੈ ਦੋ ਸੌ ਸੱਤਰ। ਗਾਇਸ, ਹੁਣ ਆਪਾਂ ਸੁੱਖਾ ਸਿੰਘ ਕਰਾ ਲਿਆ। ਸੁੱਖਾ ਸਿੰਘ ਕਰਾ ਕੇ ਤੇ ਹੁਣ ਆਪਾਂ ਚੱਲੇ ਗਾਇਸ ਘਰੇ। ਤੇ ਘਰੇ ਨਹੀਂ, ਮਤਲਬ ਆਪਾਂ ਭਾਂਡੇ ਕਢਾਉਣੇ ਆ, ਅਹ ਭਾਂਡੇ, ਛਬੀਲ ਲਾਉਣੀ ਸਵੇਰੇ।
ਭਾਜੀ, ਬੂਹਾ ਮਾਰੋ।
ਕੋਈ ਨਾ ਮਾਰੋ। ਹੂੰ ਭਾਂਡੇ ਕਢਾ ਦੇ ਦੋਸਤੋ। ਤੇ ਜਗਦੀਪ ਭਾਈ ਗਿਣਦੇ ਨੇ ਸੌ ਗਲਾਸ। ਤੇ ਹੁਣ ਆਪਾਂ ਗਲਾਸ ਗਲੋ ਗਿਣਦੇ ਆ, ਲੈ ਕੇ ਜਾਂਦੇ ਆ ਤੇ ਸਵੇਰੇ ਲਾਉਣੀ ਛਬੀਲ। ਪਹਿਲਾਂ ਸਕੂਲੇ ਜਾਵਾਂਗੇ, ਫਿਰ ਸਕੂਲੋਂ ਆ ਕੇ ਫਿਰ ਲਾਵਾਂਗੇ ਗਾਇਸ।
ਤੇਰਾ ਟੋਪ ਦਾ ਵਪਾਰੀ ਅੱਲੜੇ।
ਹਾਂਜੀ ਦੋਸਤੋ, ਸਾਰੇ ਭਾਂਡੇ ਭੁੰਡੇ ਰਖਾ ਕੇ ਤੇ ਹੁਣ ਆਪਾਂ ਚੱਲੇ ਹਾਂ ਘਰਾਂ ਨੂੰ। ਪਰ ਨੂਰ ਭਾਜੀ ਆਂਦੇ ਆਇਆ ਕੋਈ ਖਾ ਪੀ ਕੇ ਆਏ। ਮੈਂ ਕਿਹਾ ਚੱਲ।
ਭਰਾ ਹੁਣ ਨਾ ਫੋਨ ਕੱਢ। ਹੁਣੇ ਹਾਸਾ ਪੈ ਗਿਆ ਸੀ, ਕੋਈ ਕੋਈ ਆ ਗਿਆ ਸੀ ਸਾਡੇ ਕੋਲ ਚੱਲ ਕੇ।
ਗਾਇਸ। ਤੇ ਗਾਇਸ, ਹੁਣ ਆਪਾਂ ਗੋਲ ਗੱਪੇ ਖਾ ਲਏ ਆ ਤੇ ਗੋਲ ਗੱਪੇ ਖਾ ਕੇ ਤੇ ਹੁਣ ਆਪਾਂ ਚੱਲੇ ਗਾਇਸ ਘਰਾਂ ਨੂੰ। ਬੜਾ ਹਾਸਾ ਪਿਆ ਗਾਇਸ, ਤੁਹਾਨੂੰ ਦੱਸ ਨਹੀਂ ਸਕਦੇ, ਪਰ ਹੁਣ
ਇਹ ਗੱਲ ਬਹੁਤ।
ਪਤਾ ਵੀ ਹੁਣ ਚੱਲੇ ਗਾਇਸ ਆਪਾਂ ਘਰੇ। ਹਾਂਜੀ ਦੋਸਤੋ, ਮੈਂ ਘਰ ਆ ਚੁੱਕਾ। ਘਰ ਆ ਕੇ ਲੋਨਾ ਪਰਨਾ ਤਾਂ ਤੁਹਾਨੂੰ ਮਿਲਦੇ ਨੈਕਸਟ ਵਲੋਗ ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜੋ ਕਰਦੇ ਗਾਇਸ। ਬਾਏ ਬਾਏ, ਸੋ ਤੇ ਮਿਲਦੇ ਸਬੀਲ ਵਾਲੇ ਵਲੋਗ 'ਚ।